ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਟਾਈਮ ਹੋ ਗਿਆ ਜੀ 6:30। ਆਪਾਂ ਆਏ ਸੀ ਖੇਤ, ਸਰਦਾਰ ਜੀ ਨੇ ਕੱਖਾਂ 'ਚ ਪਾਉਣਾ ਮੱਕੀ 'ਚ ਰੇਹ, ਕਹਿੰਦੇ ਆਜੋ ਖੇਤ ਚੱਲਣਾ। ਆਹ ਸਾਡੇ ਕੱਦੂਆਂ ਦੀਆਂ ਬੇਲਾਂ ਹੋ ਗਈਆਂ, ਜੀਰੀਆਂ ਬਸ ਤਕਰੀਬਨ ਪੱਕੀ ਪਈਆਂ ਨੇ ਹੁਣ ਤਾਂ। ਹਫ਼ਤੇ ਕੁ ਦਾ ਟਾਈਮ ਲੈਣਗੀਆਂ ਬਸ, ਹਫ਼ਤੇ 'ਚ ਵਧੀਆ ਸਾਰੀਆਂ ਹੋ ਜਾਣਗੀਆਂ। ਤੇ ਆਪਣੀ ਬਾੜੀ, ਸਾਡਾ ਲਸਣ ਨਹੀਂ ਰਹਿਣ ਦਿੰਦੇ ਚੂਹੇ। ਅਸੀਂ ਐਤਕੀ ਪਹਿਲਾਂ ਲਾਇਆ ਤੀ ਲਸਣ, ਐਤਕੀ ਕੱਢ ਕੱਢ ਲੈ ਜਾਂਦੇ ਨੇ। ਤੇ ਆਹ ਮੇਥਿਆਂ ਦੀ ਕਿਆਰੀ ਹੋ ਗਈ, ਉਧਰ ਪਾਲਕ, ਧਨੀਆ, ਉਹ ਸਾਰੇ ਗਾਜਰਾਂ ਤੇ ਪਿਆਜ਼ ਲਾਏ ਸੀ। ਬਾੜੀ ਆਪਣੀ ਬਾਕੀ ਤਾਂ ਹੋ ਗਈ, ਲਸਣ ਖਰਾਬ ਕਰੀ ਜਾਂਦੇ ਨੇ ਚੂਹੇ, ਉਹਦੀ ਲੈ ਜਾਂਦੇ। ਕੁਛ ਤਾਂ ਅੱਧੀ ਤਾਂ ਹੋ ਗਈ, ਗੰਢੀਆਂ ਕੱਢ ਕੱਢ ਉਹ ਪਰਾਂ ਵਾਲੀਆਂ ਕਿਆਰੀਆਂ 'ਚ ਲਈ ਫਿਰਦੇ ਨੇ। ਹੁਣ ਬਸ ਇਹਨਾਂ ਦਾ ਵੀ ਸੀਜ਼ਨ ਦਾ ਟਾਈਮ ਆ ਗਿਆ। ਹੁਣ ਇਹ ਵਿੱਚ ਦੀ ਭੱਜ ਭੱਜ ਕੇ ਜੇ ਚੱਲ ਹੁਣ ਕੱਖ ਤਾਂ ਪਿੰਦਰ ਲੈ ਜਾਇਆ ਕਰੂਗਾ ਵੱਢ ਕੇ। ਸਵੇਰੇ ਲਾ ਲਿਆ ਵਾਢਾ, 15-20 ਦਿਨ ਹੋ ਗਏ ਸਾਨੂੰ ਮੀਂਹ 'ਚ, ਉਦੋਂ ਸਾਰੇ ਕੱਖ ਮਰ ਗਏ, ਮੁੜ ਕੇ ਹੋਏ ਨਹੀਂ, ਹੁਣ ਹੋਏ ਨੇ। ਫਿਰ ਇਹਨੂੰ ਵਿਹਲਾ ਕਰਕੇ ਛੇਤੀ ਛੇਤੀ ਇਹ 'ਚ ਬਰਸੀਨ ਰਲ ਜੂਗਾ। ਫਿਰ ਉੱਧਰਲਾ ਇੱਕ ਕਿਆਰਾ ਉਹਨੂੰ ਵੱਢ ਲਾਂਗੇ ਹੌਲੀ ਹੌਲੀ। ਐਤਕੀ ਤਾਂ ਆਰਾਮਦਾਰੀ, ਅਸੀਂ ਅਚਾਰ ਜਿਹਾ ਨਹੀਂ ਪਾਇਆ, ਉਹਦਾ ਬਾਹਲਾ ਹੀ ਔਖਾ ਕਰਦਾ, ਸਮੈਲ ਜਾਂਦੀ। ਪਿੰਦਰ ਤਾਂ ਪੱਟਦਾ ਹੀ ਨਹੀਂ ਤੀ, ਹੁਣ ਸਾਨੂੰ ਔਖਾ ਹੋ ਜਾਂਦਾ। ਹੁਣ ਕੱਖ ਤਾਂ ਪਿੰਦਰ ਵੱਢ ਕੇ ਲੈ ਜਾਂਦਾ, ਅਚਾਰ ਨਹੀਂ ਪੱਟਦਾ ਉਹ।
ਫੜਾ ਫੜਾ ਨਾ।
ਹਾਂ।
ਉਹ ਤਾਂ ਫੜਦੇ ਨੇ ਇੱਥੇ ਜੇ ਤਾਂ ਪਤਾ ਉਹੀ ਨੇ। ਮੀਂਹ ਤੋਂ ਬਾਅਦ ਤੇ ਤਾਂ ਸਾਰੇ ਲੋਕ ਹੁਣ ਵਿਚਾਰਿਆਂ ਦੇ ਐਨ ਮੋਟਰਾਂ ਕੋਈ ਚਲਾਉਂਦਾ ਕੋਈ ਉਹ ਕਰਦਾ।
ਹੋਰ ਹੁਣ ਤਾਂ ਬੁਰਾ ਹਾਲ ਹੈ। ਆ ਵਿਚਾਲੋਂ ਸਿੱਧੀ ਜਿਹੀ ਰਹਿ ਗਈ।
ਹੋਰ ਇਹ ਕਿਆਰਾ ਇੱਧਰ ਵੀ ਚੱਲ ਆ ਵੀ ਬਚ ਗਈ, ਮੀਂਹ ਵਾਲੀ ਬਚੀ ਹੈ।
ਅੱਛਾ, ਹਾਂ।
ਇਹਨਾਂ ਦਾ ਪਾਣੀ ਖੜਿਆ।
ਮੀਂਹ ਵਾਲੀ ਬਚ ਗਈ ਇਹ ਇੱਧਰੋਂ। ਆਹ ਮੀਂਹ ਨੇ ਮਾਰਤੀ ਇੱਧਰੋਂ। ਨਹੀਂ ਤਾਂ ਨਹੀਂ ਹੁੰਦੇ ਤੇ ਅਜੇ ਨਾ।
ਨਹੀਂ ਤਾਂ ਫਿਰ ਕਿੱਥੇ ਸੀ?
ਕਹਿੰਦਾ ਉਹ ਕਿਆਰਾ ਹੁੰਦਾ ਹਜੇ।
ਕਿਆਰੇ ਦੇ ਨਾਲ ਹੁੰਦਾ। ਹੁਣ ਉਹ ਕਿਆਰਾ ਬੀਜਿਆ ਜਿੱਦੇ ਆਪਾਂ ਨੇ।
ਉਦੋਂ ਹੀ ਬੀਜਿਆ ਤੀ ਜਿੱਦੇ ਮੀਂਹ ਆਇਆ ਨਾ।
ਹਾਂ, ਉਹ ਬੀਜੀ ਤੀ।
ਉਹਦੇ ਤੜਕੇ ਬੀਜਿਆ ਤੀ, 1-1:30 ਵਜੇ ਮੀਂਹ ਆ ਗਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਟਾਈਮ ਮੇਰਾ ਖਿਆਲ 12:30, 1 ਵੱਜਣ ਵਾਲਾ ਹੋਊਗਾ। ਅੱਜ ਫੇਰ ਅਸੀਂ ਸਵੇਰ, ਅੱਜ ਮੈਂ ਰਸੋਈ ਨਾਲ ਹੀ ਮੱਥਾ ਲਾਇਆ, ਕੱਲੀ ਨਾਲ। ਕੱਪੜੇ ਕੱਲ੍ਹ ਨਾਲ ਹੁੰਦੇ ਅਸੀਂ ਮਸ਼ੀਨ ਚੋਂ ਕੱਢ ਕੇ ਸੁੱਕਣੇ ਪਾ ਆਉਂਦੇ ਤੇ ਫੇਰ ਲਾ ਆਉਂਦੇ ਤੇ ਜਿੰਨੇ ਨਿਕਲੇ।
ਕੱਪੜਿਆਂ ਦਾ ਸਾਡਾ ਕੰਮ ਨਿਬੜ ਗਿਆ, ਇਕੱਲੇ ਮੰਜਿਆਂ ਦੇ ਕੱਪੜੇ ਰਹਿ ਗਏ ਧੋਣ ਵਾਲੇ ਦੋ ਦੇ ਬਸ। ਬਾਕੀ ਪਰਦੇ ਵਗੈਰਾ ਸਾਰੇ, ਚਾਦਰਾਂ ਚੂਦਰਾਂ ਜਿੰਨੀਆਂ ਵੀ ਹੈਗੀਆਂ ਤੀਆਂ ਸਾਰੀਆਂ ਧੋਤੀਆਂ ਗਈਆਂ। ਤੇ ਅੱਜ ਮੈਂ ਇਕੱਲੀ ਰਸੋਈ ਦਾ ਹੀ ਬੈੱਡ ਲਾਇਆ, ਜ਼ਿਆਦਾ ਨਹੀਂ ਲਾਇਆ ਜੀ, ਫਿਰ ਸਾਰਾ ਕੰਮ ਔਖਾ ਹੋ ਜਾਂਦਾ। ਅੱਜ ਤਾਂ ਬੱਚੇ ਵੀ ਨਹੀਂ ਘਰੇ ਹੈਗੇ, ਅਸਪ੍ਰੀਤ ਦਾ ਪੇਪਰ ਸੀਗਾ, ਪਿੰਦਰ ਵੀ ਸਕੂਲ ਚਲਾ ਗਿਆ। ਚੱਲ ਰਸੋਈ ਦਾ ਮੇਰਾ ਮੇਰਾ ਕੰਮ ਕਰਨ ਵਾਲਾ ਤੇ ਉਹ ਰਸੋਈ ਵਾਲੇ ਕੰਮ ਨੂੰ ਘੱਟ ਹੱਥ ਲਾ ਕੇ ਰਾਜੀ ਨੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਈਏ ਆਪਣੀ ਰਸੋਈ ਦੀ ਸਫਾਈ ਹੋ ਗਈ। ਸਮਾਰ ਕੇ ਚੰਗੀ ਤਰ੍ਹਾਂ ਮੈਂ ਨਾ ਇਹਦੇ ਵਿੱਚੋਂ ਤੇਜ਼ਾਬ ਵਾਲਾ ਉਹ ਪਾ ਪਾ ਕੇ ਸਾਰਾ ਸਾਫ਼ ਕਰਿਆ। ਪਹਿਲਾਂ ਮੈਂ ਆਟੇ ਵਾਲੀ ਢੋਲੀ ਇੱਧਰ ਕਰ ਲਈ, ਦੇਖੋ ਜੀ, ਇੱਧਰ ਉੱਪਰੋਂ ਵੀ ਸਾਰਾ ਟੋਕਰਾ ਸਾਫ਼ ਕਰਤਾ। ਜਿਹੜੇ ਇੱਥੇ ਵਾਲੇ ਸਿੰਕ 'ਚ ਭਾਂਡੇ ਸੀ ਮੈਂ ਸਾਫ਼ ਕਰਕੇ ਉਦੋਂ ਬਾਅਦ ਇੱਥੇ ਹੀ ਮਾਂਜ ਕੇ ਰੱਖਤੇ ਆ ਇੱਕ ਦੋ ਕੁ, ਕੁਛ ਕੁ ਜਿਹੜੇ ਉਰੇ ਹੈਗੇ ਸੀਗੇ ਇਹ ਉਰੇ ਹੀ ਰੱਖ ਲਏ। ਇਹ ਸਵੇਰੇ ਹੀ ਮਾਂਜੇ ਹੋਏ ਸੀ ਜਿਹੜੇ, ਉਹ ਇੱਥੇ ਹੀ ਰੱਖ ਲਏ। ਫਿਰ ਆਹ ਹਜੇ ਖੰਡ ਵਾਲੀ ਬਾਲਟੀ ਉੱਪਰ ਧਰਤੀ। ਹਜੇ ਮੇਰਾ ਫਰਿੱਜ ਸਾਫ਼ ਕਰਨ ਵਾਲਾ ਰਹਿ ਗਿਆ। ਫਰਿੱਜ ਮੈਂ ਬਾਹਰੇ ਕਢਾਊਂਗੀ ਕੱਲ੍ਹ ਨੂੰ ਇਹਨਾਂ ਤੋਂ ਜੀ, ਫਿਰ ਸਮਾਰ ਕੇ ਚੰਗੀ ਤਰ੍ਹਾਂ ਧੁੱਪ ਲਵਾ ਦਾਂਗੇ। ਪਿੱਛੋਂ ਵੀ ਬਹੁਤ ਟਾਈਮ ਹੋ ਗਿਆ ਇਹਨੂੰ ਅੰਦਰ ਧਰੇ ਨੂੰ, ਸਾਲ ਹੋ ਗਿਆ ਨਵਾਂ ਲਿਆਂਦਾ, 2 ਸਾਲ ਜਦੋਂ ਨਵਾਂ ਲਿਆਂਦਾ ਸੀ ਨੇ। ਤੇ ਇੱਧਰ ਮੈਂ ਸਾਰਾ ਸਮਾਨ ਰਸੋਈ ਵਾਲਾ, ਪੀਪੀਆਂ ਪੂਪੀਆਂ, ਭਾਂਡੇ ਕੁਛ ਉਰੇ ਧਰ ਕੇ ਮਾਂਜ ਲਏ, ਇੱਥੇ ਧੁੱਪੇ ਲਾਤੇ। ਹੁਣ ਇਹ ਮੰਜਿਆਂ ਦੇ ਕੱਪੜੇ ਰਹਿ ਗਏ ਦੋ ਦੇ ਧੋਣ ਵਾਲੇ, ਮੈਂ ਤਾਂ ਹੀ ਇੱਥੇ ਰੱਖਦੇ, ਥੱਲੇ ਨੀਚੇ ਰੇਤਾ ਲੱਗ ਜਾਂਦਾ। ਅੱਜ ਕੋਈ ਨਹੀਂ, ਅੱਜ ਮੈਂ ਇਕੱਲੀ ਹੋਈ ਹਾਂ ਘਰੇ, ਇੱਕ ਸੈਫੀ ਹੈ। ਤੇ ਬਾਕੀ ਕੱਪੜੇ ਸ਼ਾਮ ਨੂੰ ਲਾਵਾਂਗੇ ਮਸ਼ੀਨ ਜਿਹੜੇ ਹੋਰ ਹੋਣਗੇ। ਹੁਣ ਕੇਰਾਂ ਕੰਮ ਨਿਬੜ ਗਿਆ। ਤੇ ਫਰਿੱਜ ਦੇਖਦੇ ਹਾਂ, ਜੇ ਤਾਂ ਮੈਥੋਂ ਕੱਲੀ ਤੋਂ ਨਿਕਲਣਾ ਨਹੀਂ ਬਾਹਰ, ਨਹੀਂ ਫਿਰ ਕੱਲ੍ਹ ਨੂੰ ਪਿੰਦਰ ਨੂੰ, ਅਸਪ੍ਰੀਤ ਨੂੰ ਛੁੱਟੀ ਹੈ, ਇਹਨੂੰ ਲਾ ਕੇ ਕਰਾਉਣ ਨਾਲ ਜਿਹੜਾ ਰਹਿ ਗਿਆ। ਇੱਧਰ ਵੀ ਆਖਣਾ ਮੇਰਾ ਨਾ ਕੰਮ ਇਹ ਰਾਤ ਇਹਨਾਂ ਨੇ ਇੰਨਾ ਜ਼ਿਆਦਾ ਉਲਝਾਤਾ ਸੀ। ਆਹ ਪ੍ਰੈਸ ਵਾਲਾ ਟੇਬਲ ਆਪਾਂ ਉਰੇ ਲਾ ਲਿਆ ਜੀ। ਹੁਣ ਇੱਧਰ ਸਾਰੀ ਸੈਟਿੰਗ ਹੋ ਗਈ। ਤੇ ਆਹ ਗੱਦੇ ਦੇਖੀ ਇਹਦੇ ਉੱਤੇ ਸਿੱਟ ਗਈ। ਇੱਥੇ ਬਸ ਇਕੱਲੇ ਪ੍ਰੈਸ ਕਰਨ ਵਾਲੇ ਕੱਪੜੇ ਧਰੇ ਹੋਏ ਨੇ, ਜਿਹੜੇ ਵਰਕ ਵਾਲੇ ਸੂਟਾਂ ਤੇ ਪ੍ਰੈਸ ਹੋਣੀ ਹੈ, ਬਾਕੀ ਸਾਰਾ ਓਕੇ ਹੈ। ਇਹਦੇ ਵਿੱਚੋਂ ਆਪਾਂ ਕਾਟਨ ਦੇ ਸੂਟ ਸਾਂਭਤੇ ਜੀ, ਜਿਹੜੇ ਸਿੰਥੈਟਿਕ ਬੇਸ ਹੈ ਬਸ ਉਹੀ ਉਹੀ ਰੱਖਿਆ। ਤੇ ਇੱਧਰ ਵੀ ਕੰਮ ਨਿਬੜਿਆ ਹੀ ਪਿਆ, ਬਸ ਥੋੜ੍ਹਾ ਮੋਟਾ ਹੀ ਹੈ। ਹੁਣ ਮੈਂ ਨਹਾ ਕੇ ਆਉਂਦੀ ਹਾਂ, ਫਿਰ ਰੈਸਟ ਕਰਕੇ 10 ਮਿੰਟ, ਫਿਰ ਦੇਖਦੇ ਹਾਂ ਪ੍ਰੈਸ ਕਰਨ ਦਾ ਟਾਈਮ ਹੋਇਆ ਜੇ। ਆਹ ਜੇ ਉਹਦੇ ਯਾਦ ਨਹੀਂ ਰਿਹਾ ਵੀ ਮੇਰੀਆਂ ਫੋਟੋਆਂ ਉੱਧਰ ਲੱਗੀਆਂ, ਉਹ ਤਾਂ ਕੁਛ ਨਹੀਂ ਛੱਡਦਾ ਉੱਧਰ, ਜੁੱਤੀਆਂ ਜਾਤੀਆਂ ਉਹਦੀਆਂ ਸਾਰੀਆਂ, ਕਹਿੰਦਾ ਉੱਧਰ ਤਾਂ ਥਾਂ ਨਹੀਂ ਹੈਗਾ ਬਈ, ਇੱਧਰ ਹੀ ਰੱਖ ਲਓ। ਹੁਣ ਜਦੋਂ ਉਹਦੇ ਯਾਦ ਆ ਗਿਆ ਫਿਰ ਮਾਰੂ ਸਾਰਾ ਕੁਛ ਕੱਢ ਕੱਢ ਕੇ। ਹਜੇ ਇੱਧਰ ਚਾਦਰਾਂ ਵਿਛਾਉਣ ਵਾਲੀਆਂ ਨੇ, ਚਾਦਰਾਂ ਸੁੱਕ ਗਈਆਂ। ਵਿਛਾ ਤਾਂ ਦਿੰਦੇ ਜੀ ਚਾਦਰਾਂ, ਉਹੀ ਹੈ ਦੂਜੀਆਂ, ਇਹ ਕਹਿੰਦੇ ਅਸੀਂ ਉਹੀ ਵਿਛਾਉਣੀਆਂ ਨੇ। ਹਜੇ ਸਿਰਹਾਣਿਆਂ ਦੇ ਕਵਰ ਤਾਂ ਚਾੜ੍ਹ ਗਈ ਗੁੜੀਆ, ਇੱਥੋਂ ਵਿਹਲਾ ਕਰਤਾ। ਤੇ ਬਾਕੀ ਇੱਧਰ ਵੀ ਮੈਂ ਕਿਹਾ ਸੀ, ਮੈਂ ਕਿਹਾ ਚਾਦਰਾਂ ਵਿਛਵਾ ਦਿਓ, ਹਜੇ ਕਹਿੰਦੇ ਖੜ੍ਹ ਜਾਓ, ਅਸੀਂ ਆ ਕੇ ਵਿਛਾਵਾਂਗੇ ਆਪੇ। ਚਲੋ ਜੀ, ਹੁਣ ਆਪਾਂ ਪਹਿਲਾਂ ਨਹਾ ਲਈਏ, ਫਿਰ ਮਿਲਦੇ ਹਾਂ। 10 ਮਿੰਟ ਰੈਸਟ ਕਰ ਲਈਏ। ਟਾਈਮ ਕਿੰਨਾ ਹੋ ਗਿਆ? 12:30। ਹਾਏ ਹਾਏ, ਕੀ ਕਰੀਏ, ਅਜੇ ਗੱਡੀ ਧੋਣ ਵਾਲੀ ਖੜ੍ਹੀ ਹੈ ਦੁਬਾਰੇ। ਉਹਦੇ ਸਰਦਾਰ ਜੀ ਇੰਨੀ ਸੋਹਣੀ ਗੱਡੀ ਕੱਢ ਕੇ ਲਿਆਏ ਤੇ ਆ ਮੀਂਹ ਜਿਹੇ 'ਚ ਇੱਕ ਦੋ ਵਾਰ ਲੈ ਗਏ, ਫੇਰ ਉਹੀ ਕੁਛ ਹੋ ਗਿਆ।
ਲਓ ਜੀ, 5:45 ਹੋ ਗਏ, ਗੁਰਦੁਆਰਾ ਸਾਹਿਬ ਰਹਿਰਾਸ ਹੋਣ ਲੱਗ ਗਈ। ਹੁਣ ਮੈਂ ਉੱਧਰ ਵੀਡੀਓ ਦਾ ਕੰਮ ਨਿਬੇੜਿਆ ਸੂਟਾਂ ਵਾਲੀ ਦਾ, ਰਸੋਈ 'ਚ ਸਮਾਨ ਚਿਣਿਆ ਤੇ ਪਿੰਦਰ ਗਿਆ ਹੈ ਕੱਖ ਲੈਣ, ਅੱਜ ਜਿੰਮ ਨਹੀਂ ਗਿਆ, ਮੈਨੂੰ ਅੱਜ ਵੀ ਕੱਖਾਂ ਨੂੰ ਵੀ ਲੇਟ ਹੋ। ਚਲ ਹੁਣ ਮੈਂ ਉਹਦੇ ਆਉਂਦੇ ਨੂੰ ਮੱਝਾਂ ਨੂੰ ਪਾਣੀ ਪਿਆ ਦਾਂ ਤੇ ਮੈਂ ਅੱਜ ਨੂੰ ਮੈਂ ਲੇਟੀ ਧਰ ਦਿੱਤੀ ਤੇ ਸੁੰਬਰ ਕੇ ਫਰਸ਼ ਗੋਹਾ ਪਾ ਦਈਏ ਬੱਠਲ 'ਚ, ਫਿਰ ਸਵੇਰ ਤੱਕ ਬਾਹਲਾ ਹੋ ਜਾਂਦਾ। ਤੇ ਦੇਖਿਆ ਇਹ ਮੱਚੀ ਜਾਂਦੀਆਂ ਨੇ, ਪਤਾ ਨਹੀਂ ਕੀ ਹੋ ਰਿਹਾ, ਕੀ ਹੋ ਰਿਹਾ ਹੁਣ, ਮੱਚੀ ਜਾਂਦੀਆਂ। ਮੈਂ ਤਾਂ ਪਹਿਲਾਂ ਇੱਥੇ ਗੋਹਾ ਹਟਾਉਣ ਆਈ, ਇੱਥੋਂ ਪੈਰ ਮੁੱਸ ਗਿਆ ਇੰਨਾ, ਅੱਖਾਂ ਮੂਹਰੇ ਹਨੇਰੀ ਆ ਗਈ। ਮੈਨੂੰ ਤਾਂ ਐਂ ਮੇਰਾ ਪੈਰ ਦਾ ਨਹੀਂ ਪਤਾ, ਇਹ ਸਵੇਰ ਤੱਕ ਸੁੱਜ ਜੇ, ਹੁਣ ਤਾਂ ਤੱਤਾ ਘਾਹ ਹੈ ਇੰਨਾ ਜ਼ਿਆਦਾ, ਪਤਾ ਨਹੀਂ ਇੱਥੋਂ ਕਿ ਮਿੰਟ ਜਿਹਦੇ ਪੈਰ ਟਿੱਕ ਕੇ ਮੁੱਸ ਗਿਆ ਪੈਰ। ਮੈਂ ਪਹਿਲਾਂ ਇਹਨਾਂ ਨੂੰ ਪਾਣੀ ਪਿਆ ਦਾਂ। ਚੱਲ ਨੀ ਵੱਡੜੇ, ਚੱਲ ਇੱਧਰ। ਖਾ ਕੇ ਬਸ ਫਿਰ ਨਾਲ ਦੀ ਨਾਲ ਪਾਣੀ ਨੂੰ, ਨਾਲ ਦੀ ਨਾਲ ਦੁਬਾਰੇ ਕੱਖਾਂ ਨੂੰ, ਦੁੱਧ ਦੀ ਘੁੱਟ ਦੇਣੀ ਨਹੀਂ। ਇੱਧਰ ਆ। ਇੱਕ ਦੂਜੀ ਦੀਆਂ ਟੱਕਰਾਂ ਮਾਰਦੀਆਂ ਫਿਰਦੀਆਂ ਰਹਿੰਦੀਆਂ। ਪੀ ਲੈ। ਲੈ ਦੁੱਧ ਪੀ ਲੈ। ਦੂਜੀ ਬਾਲਟੀ ਭਰ ਕੇ ਲਿਆਵਾਂ। ਫਟਾਫਟ ਅੱਧੀਆਂ ਨੂੰ ਬਾਲਟੀ ਨਾਲ ਧਰ ਦੇਣੀ ਪਰਾਂ। ਮਿੰਟ ਚ ਕਵੇਲਾ ਹੋ ਜਾਂਦਾ ਹੁਣ ਤਾਂ ਕੰਮਾਂ ਨੂੰ। ਪਾਣੀ ਪੀ ਲੈ ਪਾਣੀ। ਚੱਲ ਆ ਜਾ। ਆ ਜਾ। ਇੱਕ ਨਾ ਸਾਡਾ ਖੋਲ, ਇਹਦੇ ਰੱਸੀਆਂ ਬੰਨਣੀਆਂ ਪੈਂਦੀਆਂ ਨੇ। ਐ ਨਹੀਂ ਵੀ ਅਗਲਾ ਕੋਈ ਖੋਲ ਕੇ ਸੰਗਲਾ ਹੀ ਲਾ ਦੂਗਾ ਟੱਬ ਤੇ। ਖੜ ਜਾ, ਤੂੰ ਡੇਗੀਂ ਬਾਲਟੀ। ਡੋਲਤਾ ਨਾ ਮਿੱਟੀ। ਚੱਲ ਨੀ, ਤੂੰ ਉੱਥੇ ਪੀ ਕੇ ਆ। ਭੱਜ। ਹੁਣ ਚਾਂਬਲੀ ਹੋਈ ਹੈ। ਚੱਲ ਜੀ, ਪੀ ਲੈ। ਪਾਣੀ ਤਾਂ ਵਧੀਆ। ਆ ਜਾ ਪੀ ਲੈ, ਤੂੰ ਹਟ ਜਾ, ਤੂੰ ਉਹਨਾਂ ਨੂੰ ਡੋਲੀ ਨਹੀਂ ਹੈ। ਪੀ ਤਾਂ ਲਿਆ ਤੈਂ। ਆ ਜਾ।
ਆ ਜਾ। ਚੱਲ। ਮਾਰਨੀਆਂ ਦਾਣੇ ਨੇ। ਚੱਲ। ਲਓ ਜੀ, ਇੱਧਰ ਭਾਂਡੇ ਚਿਣਤੇ ਆਪਾਂ ਨੇ, ਇੱਧਰ ਕਾਂਸ ਤੇ ਵੀ ਫਾਲਤੂ ਫਾਲਤੂ ਸਮਾਨ ਸਾਰਾ ਕੱਢਤਾ, ਬਸ ਕੰਮ ਕੰਮ ਦਾ ਰੱਖਿਆ। ਮੂੰਗੀ ਦਾਲ ਆਪਣੀ ਭਿਉਂਤੀ ਪਈ ਹੈ, ਬਸ ਹੁਣ ਇਹਨੂੰ ਤੜਕਾ ਲਾ ਕੇ ਧਰ ਦਾਂਗੇ। ਇੱਧਰ ਦੋ ਕੁ ਭਾਂਡੇ ਰਹਿ ਗਏ ਹਜੇ ਮਾਂਜਣ ਵਾਲੇ ਆ, ਡੱਬੀਆਂ ਜਿਹੀਆਂ ਸੈੱਟ ਕਰਕੇ ਉੱਧਰ ਧਰਨੀਆਂ ਨੇ। ਲਓ ਜੀ, ਮੈਂ ਆਪਦਾ ਕੰਮ ਵਧਾ ਲਿਆ ਮਿੰਟ 'ਚ। ਉੱਥੇ ਮੱਝਾਂ ਦਾ ਗੋਹਾ ਹਟਾਉਣ ਜਾਂਦੀ ਤੇ ਉੱਥੇ ਇੱਟ ਤੇ ਪੈਰ ਮੁੱਸ ਗਿਆ, ਉਂਗਲਾਂ 'ਚ ਮੂਹਰੇ ਚੀਸਾਂ ਪਈ ਜਾਂਦੀਆਂ ਨੇ, ਹੁਣ ਇਹ ਨਹੀਂ ਪਤਾ ਪੈਰ ਸੁੱਜ ਜੇ। ਮਿੰਟ 'ਚ ਕੰਮ ਵਧ ਜਾਂਦਾ, ਪਤਾ ਨਹੀਂ। ਉਹ ਮੈਂ ਤਾਂ ਅੱਖਾਂ ਮੂਹਰੇ ਹਨੇਰੀ ਆ ਗਈ, 10 ਮਿੰਟ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ, ਇੰਨੀ ਜਾਨ ਨਿਕਲ ਨਿਕਲ ਜਾਵੇ। ਉਹਦੇ ਸ਼ੈੱਡ ਦੇ ਖੰਭੇ ਜਿਹੇ ਨੂੰ ਫੜ ਕੇ ਖੜ੍ਹ ਗਈ। ਜਦੋਂ ਨੂੰ ਜਵਾਕ ਨਿਕਲੇ ਬਾਹਰੇ, ਉਦੋਂ ਤਾਂ ਮੈਂ ਸੈੱਟ ਹੋ ਗਈ ਤੀ। ਹਜੇ ਥੋੜ੍ਹਾ ਜਿਹਾ ਮੂਹਰਲੀਆਂ ਉਂਗਲਾਂ 'ਚ ਨਹੁੰਆਂ ਜਿਹੀਆਂ 'ਚ ਚੀਸਾਂ ਪੈਂਦੀਆਂ ਨੇ, ਮਾੜੀ ਮੋਟੀ ਕੋਈ ਨਾੜ ਨੂੜ ਖਿੱਚੀ ਗਈ। ਹੁਣ ਦੇਖਦੇ ਹਾਂ ਕੀ ਬਣਦਾ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਐਂਡ ਤੇ ਚਾਦਰਾਂ ਵਿਛਾ ਦਈਏ, ਪਰਦੇ ਪਾ ਦਈਏ। ਮਿੰਦਰ ਆਈ ਨਹੀਂ, ਮੈਨੂੰ ਐਂ ਤੇ ਵੀ ਟੋਕਾ ਕਰਾ ਦੂੰ ਉਹਦੇ ਨਾਲ, ਫੇਰ ਹੀ ਰਸੋਈ ਕਣੀ ਆਊਂ। ਉਹ ਉੱਥੇ ਹੀ ਪਤਾ ਨਹੀਂ ਕੀ ਕਰਦਾ, ਕੱਖ ਵੱਢਦਾ, ਪਤਾ ਨਹੀਂ ਕੀ ਕਰਦਾ। ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।